ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਕਰਦੇ ਹਾਂ ਜੀ ਅੱਜ ਤੁਹਾਡਾ ਨਿਊ ਬਲੌਗ ਦੇ ਵਿੱਚ। ਆਪਾਂ ਜਾ ਰਹੇ ਹਾਂ ਜੀ ਹਜੂਰ ਸਾਹਿਬ ਪੈਦਲ। ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਪੈਦਲ ਹਜੂਰ ਸਾਹਿਬ ਦੀ ਯਾਤਰਾ ਕਰਨੀ। ਅੱਜ ਸਵੇਰ ਦੇ ਹੁਣ ਵੱਜ ਚੁੱਕੇ ਨੇ ਸਵਾ ਚਾਰ ਤੇ ਆਪਾਂ ਹੁਣ ਚੱਲੇ ਪਾ ਦਿੱਤੇ ਨੇ। ਇਸ ਤੋਂ ਬਾਅਦ ਆਪਾਂ ਜਿਹੜਾ ਸਟੇ ਕਰਨਾ ਉਹ ਕਰਾਂਗੇ ਖੰਨੇ। ਜਿਹੜੀ ਬਾਟ ਆਪਣੀ ਅੱਜ ਆਪਾਂ ਕੱਢਣੀ ਹੈ ਐਵਰੇਜ ਦੇ ਮੁਤਾਬਕ, ਉਹ ਆਪਾਂ ਕੱਢਾਂਗੇ ਤਕਰੀਬਨ ਚਾਲੀ ਤੋਂ ਪੈਂਤੀ ਤੋਂ ਚਾਲੀ ਕਿਲੋਮੀਟਰ। ਲਓ ਬਾਬਿਓ, ਤਕਰੀਬਨ ਟਾਈਮ ਹੋ ਗਿਆ ਅੱਠ ਵੱਜ ਚੁੱਕੇ। ਆਪਾਂ ਜਿਹੜਾ ਹੈਗਾ ਬੀਜਾ ਕ੍ਰਾਸ ਕਰਦੇ ਹੁਣ ਹੌਲੀ ਹੌਲੀ ਅੱਗੇ ਵਧਦੇ ਆ ਮੰਜ਼ਿਲ ਵੱਲ ਨੂੰ। ਆਪਾਂ ਨੇ ਅੱਜ ਜਿਹੜੀ ਸਟੇ ਕਰਨੀ ਉਹ ਖੰਨਾ ਲੰਘ ਕੇ ਕਰਨੀ। ਵੀ ਹੋ ਸਕਦਾ ਮੈਂ ਸਰਹੰਦ ਪਹੁੰਚ ਜੀ, ਇਹ ਨਾ ਸਰਹੰਦ ਤੱਕ ਵੀ ਸਰਹੰਦ ਆਪਣੀ ਸਟੇ ਹੋ ਜਾਵੇ ਤੇ ਅੱਗੇ ਦੀ ਅੱਗੇ ਕਰਨੀ ਆਪਣੀ ਸਟੇ। ਤੇ ਵੀਡੀਓ ਨਾਲ ਜੁੜੇ ਰਹੋ ਤੇ ਪੂਰੀ ਸੀਰੀਜ਼ ਦੇਖਣੀ ਆ ਤੁਸੀਂ ਨੇ। ਦੋ ਮਹੀਨੇ ਦਾ ਆਪਣਾ ਟੂਰ ਆ ਇਹ, ਦੋ ਮਹੀਨੇ ਲੱਗਣਗੇ ਯਾਤਰਾ ਨੂੰ ਆਪਣੇ। ਤੇ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਵਿਊ। ਲਓ ਜੀ ਬਾਬੇ, ਹੁਣ ਆਪਾਂ ਖਾ ਲਈਏ ਰੋਟੀ, ਪ੍ਰਸ਼ਾਦਾ ਪਾਣੀ ਛਕ ਲਈਏ। ਤੇ ਟਾਈਮ ਹੋ ਗਿਆ ਸਾਢੇ ਅੱਠ ਤੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਅੱਗੇ ਤੁਰਾਂਗੇ ਆਪਾਂ। ਸਾਹਮਣੇ ਅਸ਼ੀਸ਼ ਢਾਬੇ ਦੇ ਉੱਤੇ ਪੰਪ ਆ ਗਿਆ, ਪੰਪ ਦੇ ਨਾਲ ਹੀ ਅਸ਼ੀਸ਼ ਢਾਬਾ, ਇੱਥੇ ਰੁਕਾਂਗੇ ਅੱਜ ਆਪਾਂ। ਰਸਤੇ 'ਚ ਖੜੇ ਆ ਬਾਈ ਦਾ ਤਰੀਕਾ ਦੇਖੋ ਤੁਸੀਂ, ਤਰੀਕਾ ਬਾਈ ਦਾ ਧੂਣੀ ਦਾ। ਢਾਬੇ ਤੇ ਖੜੇ ਆ। ਲਓ ਜੀ, ਵੀਰ ਕੋਲ ਰੁਕੇ ਸੀਗੇ। ਵੀਰ ਦੀ ਹੈਗੀ ਜੂਸ ਦੀ ਦੁਕਾਨ, ਵੀਰ ਕੋਲ ਜੂਸ ਪੀ ਕੇ ਹਟੇ ਸੀਗੇ ਤੇ ਵੀਰ ਨੇ ਪਾਣੀ ਦੀ ਵੀ ਸੇਵਾ ਕੀਤੀ, ਜੂਸ ਦੀ ਵੀ ਸੇਵਾ ਕੀਤੀ। ਆਪਾਂ ਪਹੁੰਚ ਗਏ ਖੰਨੇ, ਖੰਨੇ ਪਹੁੰਚ ਅੱਗੇ ਜਾ ਕੇ ਮਿਲਦੇ ਆਪਾਂ ਤੁਹਾਨੂੰ। ਓ ਬਾਬਿਓ, ਆਪਾਂ ਹੈਗੇ ਆ ਜੀ ਹੁਣ ਗੋਬਿੰਦਗੜ੍ਹ ਮੰਡੀ, ਗੋਬਿੰਦਗੜ੍ਹ ਆ। ਹੁਣ ਆਪਾਂ ਤੁਰੇ ਜਾ ਰਹੇ ਹਾਂ, ਹੌਸਲੇ ਪੂਰੇ ਬੁਲੰਦ ਨੇ। ਅੱਜ ਦੀ ਜਿਹੜੀ ਬਾਟ ਆਪਣੇ ਤਕਰੀਬਨ ਦੋ ਵੱਜ ਚੁੱਕੇ ਨੇ, ਤਿੰਨ ਸੌਰੀ ਤਿੰਨ ਵੱਜ ਚੁੱਕੇ ਨੇ ਤੇ ਮੰਡੀ ਗੋਬਿੰਦਗੜ੍ਹ ਆਪਾਂ ਪਹੁੰਚ ਚੁੱਕੇ। ਤੇ ਜਿਹੜੀ ਅੱਜ ਦੀ ਬਾਟ ਆਪਾਂ ਕੱਢੀ ਆ ਉਹ ਚਾਲੀ ਤੋਂ ਪੰਤਾਲੀ ਪੰਜਾਹ ਦੇ ਵਿੱਚ ਵਿੱਚ ਨਿਕਲੂਗੀ ਅੱਜ। ਬਾਕੀ ਅੱਗੇ ਜਾ ਕੇ ਦੇਖਦੇ ਆ, ਇਹ ਤੁਰੀ ਜਾਂਦੇ ਆ ਤੁਰੀ ਜਾਂਦੇ ਆ। ਪੰਜ ਵਜੇ ਸਟੇ ਕਰਨੀ ਆ, ਜਿਹੜੀ ਸਟੇ ਆ ਆਪਾਂ ਫਤਿਹਗੜ੍ਹ ਸਾਹਿਬ ਜਾ ਕੇ ਕਰਾਂਗੇ। ਕੀ ਦੇਖਦੇ ਆ ਅੱਗੇ ਬਾਈ। ਜੋ ਗੋਬਿੰਦਗੜ੍ਹ ਵਾਲਾ ਪੁਲ ਚ, ਗੋਬਿੰਦਗੜ੍ਹ ਵਾਲੇ ਪੁਲ ਤੇ ਜਦੇ ਆਪਾਂ ਚੜ੍ਹੇ ਆ ਨਾ, ਕੋਈ ਦਰਖਤ ਨਹੀਂ ਆਇਆ ਰਸਤੇ ਦੇ ਵਿੱਚ, ਕੁਝ ਨਹੀਂ ਆਇਆ, ਪੁਲ ਹੀ ਪੁਲ ਆਈ ਜਾਂਦਾ। ਦਮ ਲੈਣ ਨੂੰ ਹਾਰ ਕੇ ਉੱਤੇ ਹੀ ਖੜਨਾ ਪਿਆ। ਤੇ ਧੰਨਵਾਦ ਜੀ ਸਾਰਿਆਂ ਦਾ, ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ। ਤੇ ਤੁਹਾਨੂੰ ਪਤਾ ਹੀ ਆ ਵੀ ਪੈਦਲ ਜਾਣਾ ਬਹੁਤ ਔਖਾ ਹਜੂਰ ਸਾਹਿਬ, ਹਜੂਰ ਸਾਹਿਬ ਉਹ ਵੀ ਹਨਾ। ਤੁਸੀਂ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਿਓ, ਫੋਲੋ ਕਰਿਓ, ਤੇ ਤੁਹਾਡੇ ਨਾਲ ਮੇਰਾ ਵੀ ਹੌਸਲਾ ਵਧਣਾ। ਮੇਰੀ ਵੀਡੀਓ ਸ਼ੇਅਰ ਕਰੋਗੇ, ਮੇਰਾ ਹੌਸਲਾ ਵਧੂਗਾ ਥੋੜਾ ਜਿਹਾ। ਇਹ ਆਪਾਂ ਖੜੇ ਹਾਂ ਗੋਬਿੰਦਗੜ੍ਹ ਵਾਲੇ ਪੁਲ ਦੇ ਉੱਤੇ। ਬਾਬੇ ਆਪਾਂ ਖਾਣ ਲੱਗੇ ਸੀ ਰੋਟੀ, ਰੋਟੀ ਖਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਆਪਾਂ ਸੀਗੇ ਹੁਣ ਇਸ ਟਾਈਮ ਗੋਬਿੰਦਗੜ੍ਹ ਮੰਡੀ ਤੇ ਬਾਈ ਹੁਣੀ ਰੋਟੀ ਬਹੁਤ ਸਵਾਦ ਬਣਾਉਂਦੇ ਨੇ। ਆਪਾਂ ਨੇ ਇੱਕ ਦਾਲ ਕਹਿਤੀ ਤੇ ਤਿੰਨ ਪ੍ਰਸ਼ਾਦੇ ਕਹਿਤੇ, ਬਾਕੀ ਨਾਲ ਹੁੰਦੇ ਖਾਈ ਜਾਵਾਂਗੇ, ਸਲਾਦ ਤਾਂ ਨਾਲ ਦੇਣਗੇ। ਤੇ ਬਾਈਆਂ ਦਾ ਵਧੀਆ ਸਿਸਟਮ ਲੱਗਿਆ ਤੇ ਨਾਲੇ ਆਪਣੇ ਹਿਸਾਬ ਨਾਲ ਠੀਕ ਆ, ਸਸਤਾ ਜਿਹਾ। ਤੇ ਓਕੇ।
ਬਾਈ ਜਿਹੜਾ ਉਹਨਾਂ ਨੇ ਪ੍ਰਸਾਦਾ ਛਕਾਇਆ ਸੀ ਨਾ, ਇੰਨਾ ਸਵਾਦ ਪ੍ਰਸਾਦਾ ਛਕਾਇਆ ਸੀ, ਸਸਤਾ ਵੀ ਸੀ, ਛੇ ਰੋਟੀਆਂ ਪੰਜਾਹ ਰੁਪਏ ਦੇ ਵਿੱਚ, ਨਾਲ ਸੀ ਦਾਲ, ਸਲਾਦ ਸਲੂਦ ਸਾਰਾ ਕੁਝ ਸੀਗਾ, ਪਰ ਨਜ਼ਾਰਾ ਲਿਆਤਾ ਬਾਬੇ ਨੇ। ਤੇ ਹੁਣ ਇਸ ਟਾਈਮ ਆਪਾਂ ਨਾ ਮੰਡੀ ਗੋਬਿੰਦਗੜ੍ਹ ਆਪਾਂ ਕ੍ਰਾਸ ਕਰ ਚੁੱਕੇ ਆ, ਆਪਾਂ ਨਹਿਰ ਤੇ ਪਹੁੰਚਣ ਵਾਲੇ ਆ, ਜਿਹੜੀ ਮੇਨ ਤੁਹਾਨੂੰ ਪਤਾ ਹੀ ਜਿਹੜੇ ਨਹਿਰ ਦੇ ਉੱਤੇ ਹੋਟਲ ਬਣਿਆ ਹੋਇਆ, ਉਹ ਨਹਿਰ ਤੇ ਪਹੁੰਚਣ ਵਾਲੇ ਆ ਹੁਣ ਆਪਾਂ, ਹਨਾ। ਤੇ ਆਪਾਂ ਸਰਹੰਦ ਰਾਤ ਕੱਟਾਂਗੇ, ਸਰਹੰਦ ਰੁਕਾਂਗੇ ਅੱਜ। ਤੇ ਧੰਨਵਾਦ ਜੀ, ਮਿਲਦੇ ਆ ਅੱਗੇ ਆਪਾਂ ਤੁਹਾਨੂੰ। ਤੇ ਆ ਆ ਗਏ ਬਾਕੀ ਆਊਟਲੈਟ ਜੇ ਬਣੇ ਹੋਏ ਨੇ। ਓ ਬਾਬਾ ਜੀ, ਆਪਣੀ ਅੱਜ ਦੀ ਯਾਤਰਾ ਜਿਹੜੀ ਉਹ ਸਫਲ ਹੋ ਗਈ। ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜਿਹੜਾ ਬੱਸ ਸਟੈਂਡ ਆਪਾਂ ਉੱਥੇ ਪਹੁੰਚ ਗਏ। ਜਿਹੜਾ ਆਪਣੇ ਨਾਲ ਇੱਕ ਮੁੰਡੇ ਨੇ ਹੋਰ ਰਲਣਾ ਸੀ, ਉਹ ਵੀ ਉੱਥੇ ਪਹੁੰਚਿਆ ਹੋਇਆ, ਤੇ ਆਪਾਂ ਉਹਨੂੰ ਮਿਲਦੇ ਆ ਜਾ ਕੇ। ਤੇ ਆਪਾਂ ਇਹ ਤੋਂ ਬਾਅਦ ਗੱਡਦੇ ਆ, ਆਪਾਂ ਪੁਲ ਦੇ ਥੱਲੇ ਟੈਂਟ ਕੱਢਾਂਗੇ ਜਾਂ ਪੰਪ ਤੇ ਕੱਢਾਂਗੇ। ਤੇ ਅੱਜ ਦਾ ਬਲੌਗ ਤੁਹਾਨੂੰ ਪੂਰਾ YouTube ਤੇ Facebook ਤੇ ਦੇਖਣ ਨੂੰ ਮਿਲ ਜੂਗਾ। ਧੰਨਵਾਦ ਜੀ, ਜੁੜੇ ਰਹੋ ਨਾਲ। ਪੂਰੀ ਸੀਰੀਜ਼ ਦੇਖਣ ਲਈ ਦੋ ਮਹੀਨੇ ਲੱਗਣਗੇ ਪੂਰੇ ਆਪਾਂ ਨੂੰ, ਦੋ ਮਹੀਨੇ ਤੁਸੀਂ ਨਾਲ ਜੁੜ ਕੇ ਰਹਿਣਾ ਮੇਰੇ। ਤੇ ਉਹ ਦੇਖੋ ਬੱਸ ਸਟੈਂਡ ਆ ਗਿਆ, ਬਾਕੀ ਆਪਾਂ ਦੇਖਦੇ ਆਂ। ਉਹ ਬਾਬੇ, ਉਹ ਆਪਣਾ ਲੱਗ ਗਿਆ ਤੰਬੂ ਤੇ ਆਹ ਲੱਗ ਗਿਆ ਹਰਮਨ ਦਾ ਤੰਬੂ, ਅਸੀਂ ਦੋਨੇ ਇਕੱਠੇ ਆ। ਤੇ ਪੰਪ ਤੇ ਸਾਨੂੰ ਉਹ ਬੰਦੇ ਨੇ ਜਗ੍ਹਾ ਨਹੀਂ ਦਿੱਤੀ ਹੈਗੀ। ਤੇ ਮਿਲਦੇ ਆ ਕੱਲ ਨੂੰ ਅਗਲੇ ਬਲੌਗ ਦੇ ਵਿੱਚ। ਤੇ ਆਹ ਦੇਖੋ ਸਾਡੇ ਦੋਨਾਂ ਦੇ ਤੰਬੂ ਲੱਗ ਗਏ। ਨਿਸ਼ਾਨ ਸਾਹਿਬ ਗਿਰ ਗਿਆ ਯਾਰ, ਇਹ ਨਿਸ਼ਾਨ ਸਾਹਿਬ ਨੂੰ ਆਪਾਂ ਨੇ ਇੱਥੇ ਟਿਕਾ ਕੇ ਰੱਖਣਾ, ਠੀਕ ਹੈ ਜੀ। ਤੇ ਇਹ ਆਪਾਂ ਫਤਿਹਗੜ੍ਹ ਸਾਹਿਬ ਤੋਂ ਅੱਗੇ ਆ ਗਏ ਮੇਨ ਰੋਡ ਦੇ ਉੱਤੇ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਵਿੱਚ।